Punjab ਵਿੱਚ ਹੁਣ ਸਿਰਫ ਦੋ ਮੁੱਖ ਪਾਰਟੀਆਂ ਹੋਂਦ ਵਿੱਚ ਨੇ, ਇੱਕ ਕਾਂਗਰਸੀ ਅਤੇ ਦੂਜੀ ਆਮ ਆਦਮੀ ਪਾਰਟੀ। Akali Dal ਪਾਰਟੀ ਨੂੰ ਬਾਦਲ ਪ੍ਰਾਈਵੇਟ ਲਿਮਟਿਡ ਕੰਪਨੀ ਦੱਸਦਿਆਂ ਆਮ ਆਦਮੀ ਪਾਰਟੀ Punjab ਦੇ ਕਨਵੀਨਰ Bhagwant Mann ਦਾ ਕਹਿਣਾ ਹੈ ਕਿ Akali Dal ਪਾਰਟੀ ਦਾ ਹੁਣ ਭੋਗ ਪੈ ਚੁੱਕਾ ਹੈ। ਮਾਨ ਮੁਤਾਬਕ ਵਿਧਾਨ ਸਭਾ ਚੋਣਾਂ ਵਿੱਚ ਮਿਲੀ ਕਰਾਰੀ ਹਾਰ ਤੋਂ ਬਾਅਦ ਹੁਣ ਅਕਾਲੀ ਵਰਕਰ ਵਿਧਾਨ ਸਭਾ ਵਿੱਚ ਵੀ ਨਹੀਂ ਆਉਂਦੇ। Bhagwant Mann ਦਾ ਕਹਿਣਾ ਹੈ ਕਿ Akali Dal ਕਿਸ ਮੂੰਹ ਨਾਲ ਵਿਧਾਨ ਸਭਾ ਆਵੇ, ਕਿਉਂਕਿ ਜਿਹੜੇ ਬੇਰੁਜ਼ਗਾਰਾਂ ਨੂੰ ਉਹ ਡੰਡੇ ਮਾਰਦੀ ਸੀ ਉਹਨਾਂ ਦੀਆਂ ਸੀਟਾਂ ਅਕਾਲੀਆਂ ਦੀਆਂ ਸੀਟਾਂ ਤੋਂ ਵੀ ਅੱਗੇ ਨੇ। ਐਨਾ ਹੀ ਨਹੀਂ, ਮਾਨ ਮੁਤਾਬਕ ਪੱਚੀ ਸਾਲ ਤੱਕ Punjab ਤੇ ਰਾਜ ਕਰਨ ਦੀਆਂ ਗੱਲਾਂ ਕਰਨ ਵਾਲੀ ਅਕਾਲੀ ਪਾਰਟੀ ਨੂੰ ਪੱਚੀ ਸੀਟਾਂ ਤੱਕ ਵੀ ਨਹੀਂ ਮਿਲੀਆਂ, ਜਿਸ ਕਰਕੇ ਹੁਣ Punjab ਵਿੱਚ ਮੁੱਖ ਵਿਰੋਧੀ ਧਿਰ ਸਿਰਫ ਆਪ ਹੀ ਹੈ।
ਪਾਰਟੀ ਹੈ। ਦੋ ਹੀ ਪਾਰਟੀਆਂ ਇਸ ਵਕਤ Punjab ਦੇ ਵਿੱਚ ਹੋਂਦ ਦੇ ਵਿੱਚ ਨੇ, Congress ਤੇ ਆਮ ਆਦਮੀ ਪਾਰਟੀ। Akali Dal ਬਾਦਲ, ਬਲਕਿ ਬਾਦਲ ਪ੍ਰਾਈਵੇਟ ਲਿਮਟਿਡ ਕੰਪਨੀ ਜਿਹੜੀ ਹੈ, ਉਹਦਾ ਭੋਗ ਪੈ ਗਿਆ। ਜਿਹੜੇ ਕਹਿੰਦੇ ਸੀ ਪੱਚੀ ਸੀਟਾਂ ਪੱਚੀ ਸਾਲ ਰਾਜ ਕਰਾਂਗੇ, ਉਹਨਾਂ ਦੀਆਂ ਸੀਟਾਂ ਵੀ ਪੱਚੀ ਨਹੀਂ ਆਈਆਂ। ਉਹ ਤਾਂ ਮੇਰੇ ਖਿਆਲ 'ਚ ਵਿਧਾਨ ਸਭਾ 'ਚ ਵੀ ਨਹੀਂ ਆਉਂਦੇ ਅੱਜ ਕੱਲ੍ਹ, ਕਿਉਂਕਿ ਕਿਹੜਾ ਕਿਹੜਾ ਮੂੰਹ ਲੈ ਕੇ ਵਿਧਾਨ ਸਭਾ 'ਚ ਆਉਣਗੇ? ਜਿਨ੍ਹਾਂ ਨੂੰ ਉਹ ਬੇਰੁਜ਼ਗਾਰਾਂ ਨੂੰ ਲਾਠੀ ਚਾਰਜਾਂ ਨਾਲ ਕੁੱਟਦੇ ਰਹੇ ਨੇ, ਪਿਰਮਲ ਖਾਲਸੇ ਵਰਗੇ, ਉਹਨਾਂ ਦੀਆਂ ਸੀਟਾਂ ਬਾਦਲ ਹੋਰਾਂ ਤੋਂ ਅੱਗੇ ਲੱਗੀਆਂ ਹੋਈਆਂ ਨੇ। ਵਕਤ ਬਹੁਤ ਵੱਡੀ ਚੀਜ਼ ਹੈ।